ਸਰਦੀ ਦਾ ਮੌਸਮ ਆਉਂਦੇ ਹੀ ਤਮਾਮ ਤਰ੍ਹਾਂ ਦੇ ਖਾਣ ਪੀਣ ਦੀਆਂ ਚੀਜ਼ਾਂ ਦੇ ਮਾਇਨੇ ਬਦਲ ਜਾਂਦੇ ਆ। ਤਰ੍ਹਾਂ ਤਰ੍ਹਾਂ ਦੇ ਮੌਸਮ ਦੇ ਅਨੁਕੂਲ ਅਲੱਗ-ਅਲੱਗ ਜਿਹੜਾ ਵਾ ਉਹ ਕੁਦਰਤ ਦੇ ਰੰਗ ਵੀ ਦੇਖਣ ਨੂੰ ਮਿਲਦੇ ਆ। ਔਰ ਇੱਕ ਬੜਾ ਅਹਿਮ ਹਿੱਸਾ ਵਾ ਪਤੰਗ। ਹਰ ਇੱਕ ਨੇ ਬਚਪਨ ਦੇ ਵਿੱਚ, ਯੰਗ ਏਜ ਦੇ ਵਿੱਚ ਜਿਹੜਾ ਵਾ ਹਰ ਇੱਕ ਵਿਅਕਤੀ ਜਿਹੜਾ ਵਾ ਪਤੰਗ ਉਡਾਉਂਦਾ ਸੀਗਾ। ਕਿਸੇ ਵੇਲੇ ਟਾਈਮ ਸੀਗਾ ਇਸ ਫੈਸਟੀਵਲ ਦਾ ਬਹੁਤ ਕਰੇਜ਼ ਸੀਗਾ। ਇਹਦੇ ਇੱਕ ਇੰਡੀਆ ਲੈਵਲ ਦੇ ਪਤੰਗਾਂ ਦੇ ਮੁਕਾਬਲੇ ਵੀ ਕਰਾਏ ਜਾਂਦੇ ਸੀਗੇ। ਸਾਡੇ ਨਜ਼ਦੀਕੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਵਾ ਬਹੁਤ ਵੱਡੇ ਪੱਧਰ 'ਤੇ ਲੋਕ ਪਤੰਗ ਉਡਾਉਂਦੇ ਸੀਗੇ ਔਰ ਡੋਰ ਨੂੰ ਜਿਹੜਾ ਵਾ ਹੱਥਾਂ ਨਾਲ ਲਗਾਇਆ ਜਾਂਦਾ ਸੀਗਾ। ਉਹਦਾ ਪ੍ਰੋਸੈਸ ਸਾਰਿਆਂ ਨੂੰ ਸਾਨੂੰ ਪਤਾ ਹੀ ਆ। ਔਰ ਆਸਮਾਨ ਦੇ ਵਿੱਚ ਜਦੋਂ ਅਸੀਂ ਵੇਖਦੇ ਸਾਂ ਤੇ ਪਤੰਗਾਂ ਜਿਹੜੀਆਂ ਅਲੱਗ-ਅਲੱਗ ਰੰਗਾਂ ਦੀਆਂ ਸੀਗੀਆਂ, ਉਹਨਾਂ ਦੇ ਨਾਲ ਆਸਮਾਨ ਵੀ ਇਹਨਾਂ ਸਰਦੀਆਂ ਦੇ ਦਿਨਾਂ 'ਚ ਭਰਿਆ ਨਜ਼ਰ ਆਉਂਦਾ ਸੀਗਾ। ਪਰ ਜਿੱਦਾਂ ਟਾਈਮ ਨੇ ਹੌਲੀ ਹੌਲੀ ਸਾਰੀਆਂ ਚੀਜ਼ਾਂ ਦੇ ਵਿੱਚ ਬਦਲਾਵ ਲਿਆਂਦਾ, ਇਸ ਤਿਉਹਾਰ ਨੂੰ ਵੀ ਚਾਈਨਾ ਡੋਰ ਜਿਹੜੀ ਆ ਉਸਨੇ ਖਤਮ ਹੀ ਕਰ ਦਿੱਤਾ। ਚਾਈਨਾ ਡੋਰ ਜਿਹੜੀ ਕਿ ਮਨੁੱਖਤਾ ਦੇ ਨਾਲ ਨਾਲ ਵਾਤਾਵਰਨ ਦੇ ਲਈ ਵੀ ਬੜੀ ਘਾਤਕ ਵਾ। ਹੌਲੀ ਹੌਲੀ ਜਿਹੜਾ ਵਾ ਉਹ ਚਾਈਨਾ ਡੋਰ ਪੂਰੇ ਭਾਰਤ ਦੇਸ਼ ਦੇ ਵਿੱਚ ਵਿਕਣੀ ਸ਼ੁਰੂ ਹੋ ਗਈ ਔਰ ਇਸ ਡੋਰ ਦੇ ਨਾਲ ਬਹੁਤ ਸਾਰਾ ਮਨੁੱਖਤਾ ਦਾ, ਜੀਵ ਜੰਤੂਆਂ ਦਾ ਨੁਕਸਾਨ ਹੋਇਆ। ਸਾਡੇ ਨਾਲ ਚਾਈਨਾ ਡੋਰ ਨੂੰ ਲੈ ਕੇ ਪ੍ਰਸਿੱਧ ਸਮਾਜ ਸੇਵੀ ਤੇ ਵਾਤਾਵਰਨ ਪ੍ਰੇਮੀ ਜਿਹੜੇ ਆ ਡਾਕਟਰ ਕਮਲਜੀਤ ਸਿੰਘ ਕੇਜੇ ਸਾਹਿਬ ਮੌਜੂਦ ਨੇ ਔਰ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਚਾਈਨਾ ਡੋਰ ਨੂੰ ਲੈ ਕੇ ਇਹਨਾਂ ਦੀ ਜਿਹੜੀ ਇੱਕ ਵਾਤਾਵਰਨ ਨੂੰ ਬਚਾਉਣ ਦੀ ਸੰਸਥਾ ਵਾ, ਸਮਾਜ ਭਲਾਈ ਸੰਸਥਾ ਵਾ, ਵਾਇਸ ਆਫ ਧਾਰੀਵਾਲ, ਉਹ ਕੀ ਕਰਨ ਜਾ ਰਹੀ ਹੈ। ਡਾਕਟਰ ਸਾਹਿਬ, ਤੁਹਾਡਾ ਅੱਜ ਦੀ ਗੱਲਬਾਤ ਦੇ ਵਿੱਚ ਸਵਾਗਤ ਆ। ਸਰ, ਵਾਇਸ ਆਫ ਧਾਰੀਵਾਲ ਜਿਹੜੀ ਵਾਤਾਵਰਨ ਨੂੰ ਸਾਫ਼ ਸੁਥਰਾ ਤੇ ਸ਼ੁੱਧ ਰੱਖਣ ਦੇ ਲਈ ਤੁਸੀਂ ਸੰਸਥਾ ਬਣਾਈ ਹੋਈ ਹੈ, ਚਾਈਨਾ ਡੋਰ ਨੂੰ ਲੈ ਕੇ ਸਰ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਅਗਲੇ ਦਿਨਾਂ 'ਚ?
ਦੇਖੋ, ਪੰਜਾਬ ਭਾਰਤ ਤਿਉਹਾਰਾਂ ਦਾ ਦੇਸ਼ ਹੈ ਔਰ ਅਸੀਂ ਬਹੁਤ ਸਾਰੇ ਤਿਉਹਾਰ ਜਿਹੜੇ ਨਾ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੂੰ ਮਨਾਉਂਦੇ ਹਾਂ, ਇੰਜੋਏ ਕਰਦੇ ਹਾਂ।
ਜੀ। ਜੀ ਸਰ।
ਔਰ ਜਿਸ ਤਰ੍ਹਾਂ ਪਹਿਲਾਂ ਲੋਹੜੀ 'ਤੇ, ਬਸੰਤ ਪੰਚਮੀ 'ਤੇ, ਨਵੇਂ ਸਾਲ 'ਤੇ ਗੁੱਡੀਆਂ ਚੜ੍ਹਦੀਆਂ ਸੀਗੀਆਂ, ਅਸੀਂ ਗੁੱਡੀਆਂ ਇੰਜੋਏ ਕਰਦੇ ਸੀ, ਡੀ ਜੇ ਲਗਾ ਕੇ ਸਾਡੇ ਯਾਰ ਦੋਸਤਾਂ ਨੂੰ ਬੁਲਾ ਕੇ ਅਸੀਂ ਬਹੁਤ ਇੰਜੋਏ ਕਰਦੇ ਸੀ।
ਜੀ। ਜੀ। ਜੀ ਸਰ।
ਕੁਝ ਸਾਲਾਂ ਤੋਂ ਇਹ ਜਿਹੜੀ ਚਾਈਨਾ ਡੋਰ ਆਈ ਹੈ, ਜਿਹੜੀ ਪਲਾਸਟਿਕ ਦੀ ਡੋਰ ਹੈਗੀ, ਉਹਦੇ ਨਾਲ ਜਿਹੜਾ ਹੈਗਾ ਇੱਕ ਮਾਹੌਲ ਹੀ ਚੇਂਜ ਹੋ ਗਿਆ, ਕਿਉਂਕਿ ਉਹ ਡੋ ਡੋਰ ਇੰਨੀ ਖਤਰਨਾਕ ਹੈ ਕਿ ਉਹ ਅਗਰ ਕਿਸੇ ਦੇ ਲੱਗ ਜਾਂਦੀ ਹੈ, ਕਿਸੇ ਦਾ ਨੱਕ ਕੱਟ ਦਿੰਦਾ ਹੈ, ਕਿਸੇ ਦੀ ਧੌਣ ਕੱਟ ਦਿੰਦੀ ਹੈ, ਕਿਸੇ ਦੀ ਬਾਂਹ ਦੇ ਵਿੱਚ, ਜਿੱਥੇ ਵੀ ਫਿਰਦੀ ਆ, ਉਹ ਫਿਰ ਕੇ ਆਪਣੀ ਇੰਜਰੀ ਪ੍ਰੋਡਿਊਸ ਕਰ ਦਿੰਦੀ ਹੈ।
ਜੀ। ਜੀ ਸਰ।
ਇਨਸਾਨਾਂ ਦੇ ਨਾਲ ਨਾਲ ਉਹ ਪੰਛੀ ਜਿਹੜੇ ਸਾਡੇ ਘੁੰਮਦੇ ਫਿਰਦੇ ਨੇ, ਉਹਨਾਂ ਦੇ ਵੀ ਉਹਨਾਂ ਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ, ਪਸ਼ੂਆਂ ਨੂੰ ਵੀ ਨੁਕਸਾਨ ਪਹੁੰਚਾਉਂਦੀ ਹੈ।
ਜੀ।
ਸੋ ਇਹ ਤਿਉਹਾਰ ਦੀ ਜਿਹੜੀ ਮਹੱਤਤਾ ਉਹਨੇ ਘਟਾਤੀ ਹੈ ਚਾਈਨਾ ਡੋਰ ਨਾਲ।
ਜੀ।
ਜਿਸ ਤਰ੍ਹਾਂ ਅੱਗੇ ਪੰਡਿਤ ਜੀ ਨੇ ਦੱਸਿਆ ਕਿ ਸਾਰਿਆਂ ਨੂੰ ਕਰੇਜ਼ ਹੁੰਦਾ ਸੀਗਾ, ਉਹ ਸਾਰੇ ਆਪ ਡੋਰ ਤਿਆਰ ਕਰਦੇ ਸੀਗੇ ਔਰ ਜਾਂ ਪ੍ਰੋਫੈਸ਼ਨਲ ਬੰਦੇ ਸੀਗੇ, ਉਹ ਦੇਸੀ ਤਰੀਕੇ ਦੇ ਨਾਲ ਡੋਰ ਤਿਆਰ ਕਰਦੇ ਸੀਗੇ ਔਰ ਬੜੀ ਮਜ਼ਬੂਤ ਡੋਰ, ਉਹ ਵੀ ਡੋਰ ਜਿਹੜੀ ਹੈਗੀ ਅੱਛੀ ਹੁੰਦੀ ਸੀਗੀ, ਪਰ ਉਹ ਇਸ ਇੰਨਾ ਨੁਕਸਾਨ ਨਹੀਂ ਪ੍ਰੋਡਿਊਸ ਕਰਦੀ ਸੀ।
ਜੀ ਸਰ। ਜੀ।
ਪਰ ਹੁਣ ਜਿਹੜੀ ਚਾਈਨਾ ਡੋਰ ਹੈਗੀ, ਉਹ ਤਾਂ ਹੈ ਹੀ ਬਹੁਤ ਘਾਤਕ, ਪਲਾਸਟਿਕ ਦੀ, ਉਹ ਟੁੱਟਦੀ ਨਹੀਂ ਹੈਗੀ।
ਜੀ ਸਰ, ਇਹਨੂੰ ਲੈ ਕੇ ਕੀ ਮੂਵਮੈਂਟ ਅਗਲੇ ਦਿਨਾਂ ਵਿੱਚ ਕਰਨ ਜਾ ਰਹੇ ਹੋ ਵਾਇਸ ਆਫ ਧਾਰੀਵਾਲ ਵੱਲੋਂ?
ਅਸੀਂ ਵਾਇਸ ਆਫ ਧਾਰੀਵਾਲ ਨੌਜਵਾਨਾਂ ਨੂੰ ਅਪੀਲ ਕਰਦੀ ਹੈ ਕਿ ਗੁੱਡੀਆਂ ਜ਼ਰੂਰ ਉਡਾਓ, ਧਿਆਨ ਨਾਲ ਉਡਾਓ, ਥੋੜ੍ਹੀਆਂ ਉਡਾਓ ਔਰ ਖਾਸ ਕਰਕੇ ਚਾਈਨਾ ਡੋਰ ਦੀ ਤਾਂ ਬਿਲਕੁਲ ਵਰਤੋਂ ਨਹੀਂ ਕਰਨੀ ਹੈ।
ਜੀ।
ਕੋਠਿਆਂ 'ਤੇ ਜਦੋਂ ਚੜ੍ਹੇ ਹੁੰਦੇ ਹੈਗੇ, ਇਹ ਵੀ ਧਿਆਨ ਰੱਖਣਾ ਹੈਗਾ ਕਿ ਪਿੱਛੇ ਪਿੱਛੇ ਕਿਤੇ ਡਿੱਗ ਨਾ ਜਾਓ।
ਜੀ।
ਸੋ ਧਿਆਨ ਨਾਲ ਜਿਹੜਾ ਹੈਗਾ ਤੁਸੀਂ ਆਪਣੇ ਫੈਸਟੀਵਲ ਨੂੰ ਇੰਜੋਏ ਕਰਨਾ। ਦੂਸਰਾ ਮਤਲਬ ਕਸਮ ਪਾ ਲਓ ਵੀ ਅਸੀਂ ਚਾਈਨਾ ਡੋਰ ਲੈਣੀ ਨਹੀਂ ਹੈ।
ਜੀ ਸਰ।
ਅਤੇ ਮੈਂ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਜਿਹੜਾ ਹੈਗਾ ਆਪਣਾ ਮਾਲ ਤਾਂ ਵੇਚਣਾ ਹੁੰਦਾ, ਪਰ ਜਿਹੜਾ ਜਿਹੜਾ ਮਾਲ ਨੁਕਸਾਨਦੇਹ ਹੈਗਾ ਉਹਨੂੰ ਕਿਉਂ ਵੇਚਣਾ ਹੈ?
ਜੀ
ਉਹਦਾ ਅਲਟਰਨੇਟ ਦੂਸਰਾ ਹੈਗਾ, ਉਹਨੂੰ ਵੇਚੋ ਤੁਸੀਂ।
ਸਰ। ਸਰ, ਹਾਲਾਂਕਿ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵੱਲੋਂ ਵੀ ਲਗਾਤਾਰ ਲੋਕਾਂ ਨੂੰ ਚਾਈਨਾ ਡੋਰ ਤੋਂ ਜਾਗਰੂਕ ਕਰਨ ਦੇ ਲਈ ਮੁਹਿੰਮ ਚਲਾਈ ਗਈ ਹੈ ਔਰ ਸਖਤ ਇਹ ਵੀ ਜਾਣਕਾਰੀ ਆਈ ਹੈ ਕਿ ਇੱਕ ਲੱਖ ਰੁਪਇਆ ਔਰ ਜੁਰਮਾਨਾ ਔਰ ਪੰਜ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਸਰ, ਤੁਹਾਡੇ ਵੱਲੋਂ ਵੀ ਅਗਲੇ ਦਿਨਾਂ ਦੇ ਵਿੱਚ ਕੋਈ ਜਿੱਦਾਂ ਸਕੂਲ ਕਾਲਜਾਂ ਦੇ ਵਿੱਚ ਜਾਂ ਪਬਲਿਕ ਪਲੇਸਾਂ 'ਤੇ ਚਾਈਨਾ ਡੋਰ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ ਕੋਈ ਉਪਰਾਲੇ ਕੀਤੇ ਜਾ ਰਹੇ ਆ ਜੀ?
ਬਿਲਕੁਲ ਬਿਲਕੁਲ, ਨਵੇਂ ਸਾਲ 'ਤੇ ਅਸੀਂ ਜਾ ਕੇ ਬੱਚਿਆਂ ਨੂੰ ਕਾਲਜਸ ਦੇ ਵਿੱਚ, ਸਕੂਲਾਂ ਦੇ ਵਿੱਚ ਜਾ ਕੇ ਇਹ ਚਾਈਨਾ ਡੋਰ ਪ੍ਰਤੀ ਜਿਹੜੀ ਹੈਗਾ ਉਹ ਜਾਗਰੂਕ ਕਰਾਂਗੇ ਕਿ ਬੜੀ ਖਤਰਨਾਕ ਡੋਰ ਹੈਗੀ, ਇਹਦਾ ਇਸਤੇਮਾਲ ਨਾ ਕਰੋ।
ਜੀ। ਜੀ। ਜੀ।
ਔਰ ਜਿਸ ਤਰ੍ਹਾਂ ਸਰ ਪ੍ਰਸ਼ਾਸਨ ਨੇ ਵੀ ਇੰਨੀ ਸਖਤੀ ਕੀਤੀ ਹੈਗੀ, ਇਹ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ। ਅਗਰ ਕਿਸੇ ਦਾ ਨੁਕਸਾਨ ਹੁੰਦਾ ਹੈਗਾ ਤਾਂ ਉਹ ਆਪਣਾ ਭੈਣ ਭਰਾ ਹੀ ਹੈ ਨਾ, ਇਹਦੇ ਤੋਂ ਬਚਣਾ ਚਾਹੀਦਾ।
ਜੀ। ਡਾਕਟਰ ਸਾਹਿਬ, ਚਾਈਨਾ ਡੋਰ ਨੂੰ ਲੈ ਕੇ ਜਿਹੜਾ ਵਾ, ਕਿਉਂਕਿ ਦੇਖਣ ਦੇ ਵਿੱਚ ਆਉਂਦਾ ਕਿ ਸਕੂਲੀ ਬੱਚੇ ਜ਼ਿਆਦਾ ਇਸਤੇਮਾਲ ਕਰਦੇ ਆ ਛੋਟੀ ਏਜ ਦੇ, ਹਾਲਾਂਕਿ ਕਾਨੂੰਨ ਅਨੁਸਾਰ ਜੇਕਰ ਕਿਤੇ ਇਸ ਵਾਰ ਇੱਕ ਨਵੀਂ ਤਬਦੀਲੀ ਆਈ ਹੈ ਕਿ ਜੇਕਰ ਕੋਈ ਮਾਈਨਰ ਬੱਚਾ ਵੀ ਅਠਾਰਾਂ ਸਾਲ ਤੋਂ ਘੱਟ ਦੀ ਉਮਰ ਦਾ ਵੀ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਧਿਆਨ ਵਿੱਚ ਆ ਗਿਆ ਤੇ ਕਾਨੂੰਨ ਦੀ ਕਾਰਵਾਈ ਉਸ ਦੇ ਖਿਲਾਫ ਵੀ ਹੋਣੀ ਆ। ਸਰ, ਇਸ ਨੂੰ ਲੈ ਕੇ ਬੱਚਿਆਂ ਨੂੰ ਔਰ ਬੱਚਿਆਂ ਦੇ ਮਾਂ-ਬਾਪ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਿਲਕੁਲ, ਦੇਖੋ ਬੱਚੇ ਜਿਹੜੇ ਨੇ ਉਹਨਾਂ ਨੇ ਇਹੀ ਚੀਜ਼ਾਂ ਸਾਡੇ ਤੋਂ ਸਿੱਖਣੀਆਂ ਨੇ, ਮਾਂ ਮਾਪਿਆਂ ਤੋਂ ਸਿੱਖਣੀਆਂ ਨੇ, ਯਾਰਾਂ ਦੋਸਤਾਂ ਤੋਂ ਸਿੱਖਣੀਆਂ ਨੇ।
ਜੀ ਸਰ। ਜੀ।
ਪਰ ਇਹ ਵੀ ਹੈਗਾ ਵੀ ਬੱਚੇ ਜਿਹੜੇ ਨਾਜ਼ੁਕ ਵੀ ਨੇ, ਜਿਹੜੀ ਇਹ ਡੋਰ ਖਤਰਨਾਕ ਇੰਨੀ ਡੋਰ ਹੈਗੀ, ਅਗਰ ਉਹ ਬੱਚਾ ਉਹਦੀ ਲਪੇਟ 'ਚ ਆ ਜਾਂਦਾ ਹੈਗਾ ਤੇ ਉਹਦਾ ਤਾਂ ਬਹੁਤ ਨੁਕਸਾਨ ਹੁੰਦਾ ਹੈਗਾ, ਕਿਉਂਕਿ ਉਹਦੇ ਸਰੀਰ ਹੀ ਬਹੁਤ ਨਾਜ਼ੁਕ ਹੈਗਾ।
ਜੀ। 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 ਸਰ, ਮਾਂ ਮਾਂ-ਬਾਪ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਸ ਮਾਂ ਬਾਪ ਨੂੰ ਇਹ ਬੇਨਤੀ ਕਰਾਂਗਾ ਕਿ ਬੱਚਿਆਂ ਨੂੰ ਜਿਹੜਾ ਹੈਗਾ ਪਤੰਗ ਉਡਾਉਣ ਦੇ ਉੱਪਰ ਉਹਨਾਂ ਦੀ ਮਦਦ ਕਰੋ, ਪਰ ਚਾਈਨਾ ਡੋਰ ਦੇ ਨਾਲ ਨਹੀਂ। ਉਹਨਾਂ ਨੂੰ ਬਿਲਕੁਲ ਕਹੋ ਵੀ ਚਾਈਨਾ ਡੋਰ ਲੈ ਕੇ ਨਹੀਂ ਆਉਣੀ। ਤੁਸੀਂ ਪੈਸੇ ਦਿਓਗੇ, ਤੁਸੀਂ ਦੇਖੋਗੇ, ਅਗਰ ਉਹ ਚਾਈਨਾ ਡੋਰ ਲੈ ਕੇ ਆਉਂਦਾ ਤਾਂ ਉਹਨਾਂ ਦੇ ਸਾਹਮਣੇ ਸਾੜ ਦਿਓ।
ਉਹਦੇ ਸਾਹਮਣੇ ਸਾੜ ਕੇ ਉਹਨਾਂ ਨੂੰ ਦੱਸੋ ਕਿ ਅਸੀਂ ਇਹਨੂੰ ਨਹੀਂ ਵਰਤਣਾ ਹੈਗਾ ਅਤੇ ਇਹਦਾ ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ, ਉਹਨੂੰ ਖੁਸ਼ੀਆਂ ਦੇ ਵਿੱਚ ਹੀ ਆਪਾਂ ਸੈਲੀਬ੍ਰੇਟ ਕਰਨਾ। ਇਹ ਨਾ ਹੋਏ ਕਿ ਚਾਈਨਾ ਡੋਰ ਕਰਕੇ ਉਹ ਗਮੀਆਂ ਦੇ ਵਿੱਚ ਤਿਆਰ ਤਬਦੀਲ ਹੋ ਜਾਏ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਵਾਤਾਵਰਣ ਪ੍ਰੇਮੀ ਔਰ ਪੰਜਾਬ ਦੇ ਪ੍ਰਸਿੱਧ ਡਾਕਟਰ ਡਾਕਟਰ ਕਮਲਜੀਤ ਸਿੰਘ ਕੇਜੇ, ਜਿਨ੍ਹਾਂ ਨੇ ਗੱਲਬਾਤ ਦੌਰਾਨ ਇਹ ਦੱਸਿਆ ਵਾ ਕਿ ਚਾਈਨਾ ਡੋਰ ਨੂੰ ਲੈ ਕੇ ਉਹਨਾਂ ਦੀ ਸੰਸਥਾ ਵੌਇਸ ਆਫ ਧਾਰੀਵਾਲ ਜ਼ਿਲ੍ਹਾ ਪੁਲਿਸ ਦੇ ਨਾਲ ਮਿਲ ਕੇ ਜਲਦੀ ਅਗਲੇ ਦਿਨਾਂ ਦੇ ਵਿੱਚ ਇੱਕ ਮੂਵਮੈਂਟ ਸ਼ੁਰੂ ਕਰਨ ਜਾ ਰਹੀ ਹੈ, ਜਿਹਦੇ ਤਹਿਤ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਚਾਈਨਾ ਡੋਰ ਨਾ ਵਰਤਣ ਦੀ ਅਪੀਲ ਜਿਹੜੀ ਆ ਉਹ ਡਾਕਟਰ ਸਾਹਿਬ ਦੀ ਅਗਵਾਈ ਵਿੱਚ ਕੀਤੀ ਜਾਏਗੀ। ਔਰ ਇਸ ਦੇ ਨਾਲ ਹੀ ਡਾਕਟਰ ਸਾਹਿਬ ਨੇ ਜਿਹੜਾ ਵਾ ਮਾਂ-ਬਾਪ ਨੂੰ ਵੀ ਬੱਚਿਆਂ ਦੇ ਨੂੰ ਅਪੀਲ ਕੀਤੀ ਆ ਕਿ ਮਾਂ-ਬਾਪ ਦੀ ਵੀ ਇਹ ਜ਼ਿੰਮੇਵਾਰੀ ਆ ਕਿ ਉਹ ਆਪਣੇ ਬੱਚਿਆਂ ਨੂੰ ਸਮਝਾਉਣ ਤੇ ਇਸ ਚਾਈਨਾ ਡੋਰ ਦਾ ਮੁਕੰਮਲ ਬਾਈਕਾਟ ਕਰਕੇ ਅਸੀਂ ਆਪਣੇ ਇਸ ਤਿਉਹਾਰ ਨੂੰ ਜਿਹੜਾ ਵਾ ਦੁਬਾਰਾ ਪੁਨਰ ਜੀਵਿਤ ਕਰ ਸਕੀਏ ਔਰ ਵਾਤਾਵਰਣ ਔਰ ਮਨੁੱਖਤਾ ਦਾ ਜਿਹੜਾ ਵਾ ਨੁਕਸਾਨ ਹੋਣ ਤੋਂ ਵੀ ਬਚਾ ਸਕੀਏ। ਬਾਕੀ ਤਮਾਮ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ ਆਪਣੇ ਇਸ Express news net channel ਦੇ ਨਾਲ। ਧੰਨਵਾਦ।